ਆਹ ਤੇ ਸ਼ੈੱਡ ਪਾਇਆ, ਚਲੋ ਵਧੀਆ, ਪਰ ਲੰਬਾਈ ਘੱਟ ਏ। ਤੇ ਇੱਧਰ ਵੇਖੋ, ਧੁੱਪ ਦੇ ਵਿੱਚ ਵੀ ਸਾਰੇ ਕਿਸਾਨ ਵੀਰ ਖਲੋਤੇ ਨੇ ਤੇ ਲਾਈਨਾਂ ਬੀਜ ਲੈਣ ਵਾਸਤੇ ਲੱਗੀਆਂ ਨੇ ਬਈ। ਆਹ ਵੇਖ ਲਓ, ਜਿਨ੍ਹਾਂ ਨੂੰ ਪਤਾ, ਹਾਲੇ 11 ਕੁ ਵੱਜੇ ਨੇ, ਬੀਜ ਵੀ ਲੈਂਦੇ ਨੇ ਤੇ ਬੂਟੇ ਵੀ ਲੈਂਦੇ ਨੇ। ਇਹ ਜੀ ਸਾਰੀਆਂ ਗੰਨੇ ਦੀਆਂ ਕਿਸਮਾਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ PAU Punjab agriculture university ਲੁਧਿਆਣੇ ਕਿਸਾਨ ਮੇਲੇ ਤੇ ਪਹੁੰਚੇ ਹਾਂ ਤੇ ਸਵੇਰ ਦਾ ਸਮਾਂ, 21 ਤਰੀਕ ਹੈ ਅੱਜ। ਮੈਂ ਜਤਿੰਦਰ ਸਿੰਘ ਤੇ ਮੇਰੇ ਨਾਲ ਵੀ ਮੇਰਾ ਨਿੱਕਾ ਵੀਰ ਜਤਿੰਦਰ ਸਿੰਘ। ਮੇਲੇ ਦਾ ਚੱਪਾ ਚੱਪਾ ਵਿਖਾਉਣਾ ਤੁਹਾਨੂੰ, ਨਵੇਂ ਬੀਜ, ਨਵੀਆਂ ਖਾਦਾਂ, ਨਵੀਂ ਮਸ਼ੀਨਰੀ। ਇੱਕ ਪਾਸਿਓਂ ਲੱਗਾਂਗੇ ਤੇ ਸੈਂਕੜੇ ਸਟਾਲਾਂ ਨੇ, ਸੈਂਕੜੇ ਦੁਕਾਨਾਂ ਨੇ, ਤੁਹਾਨੂੰ ਸਾਰਿਆਂ ਦੀ ਸੈਰ ਕਰਾਵਾਂਗੇ। ਤੇ ਕਿੱਡੀ ਸੋਹਣੀ ਗੱਲ ਹੈ, ਖੇਤੀਬਾੜੀ ਕਾਲਜ, ਕਾਲਜ ਆਫ ਐਗਰੀਕਲਚਰ, ਮੇਰੀ ਪਸੰਦੀਦਾ ਜਗ੍ਹਾ ਹੁੰਦੀ ਹੈ ਯੂਨੀਵਰਸਿਟੀ ਦੇ ਵਿੱਚ, ਪਿੱਛੇ ਖੇਤੀਬਾੜੀ ਕਾਲਜ ਆ। ਤੇ ਇੱਧਰ ਵੇਖੋਗੇ ਸਾਰੇ ਵੀਰ ਪੂਰੀਆਂ ਡਾਰਾਂ ਬੰਨ੍ਹ ਬੰਨ੍ਹ ਕੇ ਆ ਰਹੇ ਨੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇੱਕ ਪਾਸੇ ਤੋਂ ਤੇ ਤੁਹਾਨੂੰ ਸਾਰਾ ਜਿਹੜਾ ਮੇਲਾ ਹੈ ਉਹ ਵਿਖਾਉਂਦੇ ਹਾਂ ਆਪਾਂ ਸ਼ਾਮ ਤੱਕ ਵੀ, ਤੇ ਜੇ ਕੋਈ ਰਹਿ ਗਿਆ ਤੇ ਉਹ ਆਪਾਂ ਕੱਲ੍ਹ ਵਿਖਾ ਦਿਆਂਗੇ। ਉਹ ਸਾਹਮਣੇ ਰਜਿਸਟ੍ਰੇਸ਼ਨ ਕਰਵਾ ਲਈ ਏ ਤੇ ਕਾਰਡ ਲੈਣ ਤੋਂ ਬਾਅਦ ਆਪਾਂ ਇਸ ਪਾਸੇ ਹੋ ਜਾਵਾਂਗੇ ਜਿੱਧਰ ਅੱਗੇ ਸਟਾਲਾਂ ਲੱਗੀਆਂ ਤੇ ਨਾਲੇ ਪੌਦੇ ਮਿਲਦੇ। ਫਿਰ ਬੀਜਾਂ ਵਾਲੇ ਪਾਸੇ ਚੱਲਦੇ ਹਾਂ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਿਸਾਨ ਮੇਲਾ।
ਵਰਤੋਂ ਕਰੋ।
ਇੱਥੇ ਇੱਕ ਤਰ੍ਹਾਂ ਦੀ ਰਜਿਸਟ੍ਰੇਸ਼ਨ ਤੇ ਇੱਕ ਤੁਹਾਨੂੰ ਇੱਥੇ ਪੇਜ ਮਿਲਦਾ ਕਿ ਕਿਹੜੇ ਕਿਹੜੇ ਬੀਜ ਕਿੱਥੋਂ ਕਿੱਥੋਂ ਕਿਵੇਂ ਮਿਲਦੇ ਆ। ਬੀਜਾਂ ਦੀ ਡਿਟੇਲ ਹੈ ਇੱਥੇ ਸਾਰੀ, ਨਾਮ ਲਿਖੇ ਨੇ ਸਾਰੇ ਜਿਹੜੇ ਤੁਸੀਂ ਲੈ ਸਕਦੇ ਹੋ। ਇਸ ਪਾਸਿਓਂ ਆਪਾਂ ਕਾਰਡ ਲੈ ਲਿਆ, ਜਿਵੇਂ ਇਹ ਕਿਸਾਨ ਵੀਰ ਲੈ ਰਹੇ ਨੇ। ਆ ਜਾਓ, ਆਹ ਵੇਖੋ ਜੀ, ਇਹ ਵੈਰਾਈਟੀ PAU ਕਿੰਨੂ ਸੀਡਲੈਸ। ਸੀਡਲੈਸ ਮਤਲਬ ਕੋਈ ਇੱਕ ਅੱਧਾ ਸੀਡ ਹੋਏਗਾ ਵਿੱਚ। ਇਹ ਬੇਰਾਂ ਦੀ ਕਿਸਮ ਹੈ ਤੇ ਅਮਰੂਦ ਦਾ ਹਿਸਾਰ ਸਫੈਦਾ। ਤੇ ਆਹ ਗਾਜਰ, ਗਾਜਰ ਹੀ ਹੈ?
ਹਾਂ, ਬਲੈਕ ਬਿਊਟੀ।
ਹਾਂ, ਇਸ ਨੂੰ ਬਲੈਕ ਬਿਊਟੀ ਕਹਿੰਦੇ ਆ ਜੀ।
ਕਾਂਜੀ ਬਣਾਉਣ ਵਾਸਤੇ ਕੰਮ ਆਉਂਦੀ ਹੈ।
ਤੇ ਕਾਂਜੀ ਬਣਾਉਣ ਦੇ ਕੰਮ ਆਉਂਦੀ ਹੈ।
ਕਾਂਜੀ ਬਣਾਉਣ ਦੇ ਕੰਮ ਆਉਂਦੀ।
ਇੱਧਰ ਆ ਵੱਲਾਂ ਲੱਗੀਆਂ, ਇਹ ਆਲੂਆਂ ਦੀਆਂ ਕਿਸਮਾਂ, ਕੁਫਰੀ ਪੁਖਰਾਜ, ਚਿੱਪ ਸੋਨਾ ਤੇ ਹਿਮਾਲਣੀ।
ਆਹ ਸ਼ਿਮਲੇ ਦਾ।
ਹਾਂ, ਇਹ ਸ਼ਿਮਲੇ ਦਾ ਹੋਣਾ। ਵੇਖੋ ਇੱਧਰ ਪਿਆਜ਼ ਤੇ ਆਹ ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ ਬਈ। ਆਹ ਵੇਖੋ ਗੰਨਿਆਂ ਦੀਆਂ, ਛੋਲਿਆਂ ਦੀਆਂ ਕਿਸਮਾਂ ਵੇਖੋ। ਤੇ ਆਹ ਵੇਖੋ, ਆਹ ਝੋਨੇ ਦਾ ਬੀਜ PR 126, 1718, 1847, 131, 1509, 132, PB 06। ਇਹ ਸਾਰੇ ਬੀਜਾਂ ਦਾ ਹੈਗਾ। ਇਹ ਪੰਜਾਬ ਨੌਜਵਾਨ ਕਿਸਾਨ ਸੰਸਥਾ, PAU farm ਸਲਾਹਕਾਰ ਸੇਵਾ ਕੇਂਦਰ ਬਠਿੰਡੇ ਤੋਂ ਆਏ ਨੇ ਬੀਜ।
ਆਹ ਵੇਖੋ ਵੀ ਆਹ ਪਿਆਜ਼ ਦੀ ਕਿਹੜੀ ਕਿਸਮ ਹੋ ਸਕਦੀ ਏ। ਕਿਸਾਨ ਦਾ ਨਾਂ ਤੀਰਥ ਸਿੰਘ ਹੈ, ਪਿੰਡ ਸੰਧੌੜ। ਟੈਲੀਫੋਨ ਨੰਬਰ ਆ ਵੀਰ ਦਾ, ਗੱਲ ਕਰ ਲਓ। ਫਸਲ ਦਾ ਨਾਮ ਪਿਆਜ਼, ਟੱਕੀ 821।
21।
ਇਹ ਚਿੱਟਾ ਪਿਆਜ਼ ਹੈ, ਪੰਜਾਬ ਚਿੱਟਾ, ਟੱਕੀ 800 ਹੈ। ਆਹ ਲਸਣ ਹੈ, ਇਹਦੇ ਚੋਂ ਹੈ ਨਹੀਂ ਹੈ ਨਾ, ਫਾੜੀ ਜੀ ਹੈਗੀ ਹੈ, ਘੱਟ ਹੋਣਗੇ ਹੈ।
ਆਹ ਲਸਣ।
ਇਹ ਲਸਣ ਹੈਗੀ ਹੈ, ਲਾਲ ਲਸਣ ਹੈ ਜੀ। ਇਹ ਵੀ ਲਾਲ ਲਸਣ ਹੈ। ਵੇਖੋ ਗਾਜਰ, ਸਾਰੀਆਂ ਸਬਜ਼ੀਆਂ ਉਗਾ ਕੇ ਵੀਰ ਨੇ ਸਾਹਮਣੇ ਰੱਖਤੀਆਂ ਨੇ। ਆਹ ਛੋਲਿਆਂ ਦੇ ਬੂਟੇ ਤੇ ਨਾਲ ਪੈਕਟੀਆਂ ਲਾਤੀਆਂ ਨੇ। ਵੇਖੋ ਵੀ ਆਹ ਕੁਛ ਨਿਕਲਣਾ ਇਹਦੇ ਚੋਂ ਹੈ। ਵਾਹ ਜੀ। ਬਾਕੀ ਪ੍ਰੋਸੈਸ ਕਰਕੇ ਵੀ ਚੀਜ਼ਾਂ ਰੱਖੀਆਂ ਨੇ, ਅਚਾਰ, ਮੁਰੱਬੇ, ਹਲਦੀਆਂ ਤੋਂ ਲੈ ਕੇ ਗੁੜ ਸ਼ੱਕਰ ਤੱਕ। ਇਹ ਸਟਾਲ ਮੇਰੀ ਬਹੁਤ ਹਰਮਨ ਪਿਆਰੀ ਰਹਿੰਦੀ ਆਈ ਵਾਰੀ। ਪਿਆਜ਼ ਦੇ ਤੁਸੀਂ ਵੇਖੋ ਕਿੰਨੀਆਂ ਵੈਰਾਈਟੀਆਂ, ਸਾਰੀਆਂ ਸਬਜ਼ੀਆਂ, ਠੀਕ ਹੈ। ਇਹ ਹੈਗੇ ਨੇ ਭਾਈ ਸਤਨਾਮ ਸਿੰਘ, ਵਾਸੀ ਪਿੰਡ ਔਲਖ, ਫਰੀਦਕੋਟ। ਗੱਲ ਕਰ ਸਕਦੇ ਹੋ। ਆਹ ਦੇਖੋ ਸਾਰੇ ਨਾਂ ਲਿਖੇ ਨੇ ਕਿਸਾਨਾਂ ਦੇ ਨਾਮ, ਜਿਨ੍ਹਾਂ ਨੇ ਫਸਲ ਉਗਾਈ ਹੈ ਤੇ ਉਹਨਾਂ ਦੇ ਐਡਰੈਸ ਵੀ। ਇਹ ਯਾਨੀ ਕਿ ਹਰੇਕ ਜ਼ਿਲ੍ਹੇ ਦੀ ਇੱਕ ਸੰਸਥਾ ਬਣੀ ਹੈ ਕਿਸਾਨਾਂ ਦੀ। ਜੋ ਵੀ ਕਿਸਾਨ ਕੁਛ ਨਵਾਂ ਪੈਦਾ ਕਰਦਾ, ਉਹ ਆਪਣੀ ਯਾਨੀ ਕਿ ਇਹ ਚੀਜ਼ ਇੱਥੇ ਕਹਿ ਲਓ ਕਿ ਨੁਮਾਇਸ਼ ਦੇ ਵਿੱਚ ਇੱਕ ਤਰ੍ਹਾਂ ਦੀ ਲਾਉਂਦਾ ਤੇ ਕਿਸਾਨ ਉੱਥੋਂ ਲਾਹਾ ਲੈ ਸਕਦੇ ਨੇ, ਆਈਡੀਆ ਲੈ ਸਕਦੇ। ਲੈ ਵੀ ਆਹ ਮੇਰਾ ਵੀਰ ਭਰ ਕੇ ਲਿਆਏ ਨਾ ਬੂਟੇ ਰਕਸ਼ੇ ਦੇ ਉੱਤੇ, ਮਗਰ ਇੱਕ ਰੇਹੜੀ ਵਾਲਾ ਬਾਪੂ ਜੀ। ਵੇਖੋ ਚਾਦਰੇ ਵਾਲੇ ਬਾਪੂ ਜੀ, ਹੈ ਟੌਰ ਬਾਪੂ ਜੀ ਦੀ। ਜਿਹੜੇ ਤੁਸੀਂ ਰਕਸ਼ਿਆਂ ਤੇ ਵੇਖ ਰਹੇ ਹੋ ਵੀਰ ਮੇਰੇ ਬੂਟੇ ਇੱਥੋਂ ਲੈ ਕੇ ਜਾ ਰਹੇ ਨੇ। ਵੇਖ ਆ ਤਿਆਰੀ ਹੈ ਵੀਰਾਂ ਦੀ, ਵੇਖ ਹੈ ਨਾ। ਹਾਂ, ਕੋਈ ਨਹੀਂ, ਇੱਥੋਂ ਵੇਖ ਲੈਂਦੇ ਆ। ਇਹਨਾਂ ਵੀਰਾਂ ਨੇ ਲੈ ਲਏ ਨੇ ਬੂਟੇ, ਵੇਖੋ ਹੈ।
ਬੂਟਿਆਂ ਦਾ ਬਹੁਤ ਕੱਸ।
ਤੇ ਲਿਆਣੇ ਥੋੜੇ ਮੈਨੂੰ ਲੱਗਦਾ ਵੀ ਕੰਮ ਭੀੜ ਵਾਲਾ ਹੀ ਹੈ। ਵੇਖੋ ਇੱਥੇ ਖਲੋ ਕੇ ਤੇ ਪਰਲੇ ਪਾਸਿਓਂ ਨਰਸਰੀ ਇਸ ਤਰ੍ਹਾਂ ਸਟਾਲ ਲੱਗੀ ਹੈ ਤੇ ਬੂਟੇ ਲਏ ਜਾਂਦੇ ਨੇ ਐਵੇਂ। ਟਾਈਮ ਲੱਗਦਾ, ਪੁੱਛ ਕੇ ਵੈਰਾਈਟੀਆਂ ਜਾਂ ਪਹਿਲਾਂ ਪਤਾ ਹੋਵੇ ਕਿ ਸਾਨੂੰ ਤੇ ਫਲਾਣਾ ਨੰਬਰ ਜਾਂ ਫਲਾਣਾ ਜਿਹੜੀ ਵੈਰਾਈਟੀ ਅਮਰੂਦ ਦੀ, ਫਲਾਂ ਦੀ, ਕਿੰਨੂਆਂ ਦੀ, ਉਹ ਸਾਰੀ ਦੇ ਦਿਓ। ਰੇਟ ਲਿਸਟ ਕੁਛ ਇੱਦਾਂ, ਬਹੁਤੇ ਮਹਿੰਗੇ ਨਹੀਂ ਹੈਗੇ, 50-80 ਰੁਪਏ ਤੋਂ ਲੈ ਕੇ 100, 125 ਰੁਪਏ ਤੱਕ। ਆਹ ਲੈ ਬਈ, ਆਹ ਸਾਰੇ ਬੂਟੇ ਵੇਖੋ ਤਿਆਰ ਪਏ ਨੇ, ਸਾਰੇ ਵੇਚਣ ਵਾਸਤੇ ਨੇ, 2 ਦਿਨਾਂ ਦੇ ਵਿੱਚ ਲੱਭਣੇ ਨਹੀਂ ਹੈਗੇ। ਇੱਧਰ ਵੇਖੋ ਕਿਸਾਨਾਂ ਦੀ ਪੂਰੀ ਭੀੜ ਲੱਗੀ ਹੈ ਬਈ, ਬੂਟੇ ਲੈਣ ਵਾਲੇ ਮੇਰੇ ਵੀਰਾਂ ਦੀ ਹੈ। ਆ ਮੇਰੇ ਨਾਲ ਦੇ ਵੀਰ ਜਤਿੰਦਰ ਸਿੰਘ ਨੇ ਭਾਈ, ਇਹ ਕੀ ਆ, ਕਰੌਂਦਾ?
ਕਰੌਂਦਾ।
ਕਰੌਂਦਾ ਲਿਆ ਹੁਣੀ, ਕਹਿੰਦਾ ਮੁੱਕ ਜਾਣਾ ਇਹ ਕੰਮ ਹੈ। ਅੱਗੇ ਆ ਗਿਆ ਜੀ ਆਪਣਾ ਹਰਮਨ ਪਿਆਰਾ ਕਮਾਦ। ਕਮਾਦ ਦੀਆਂ ਵੈਰਾਈਟੀਆਂ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਐਡਾ ਐਡਾ ਕਮਾਦ ਹੋ ਸਕਦਾ ਹੈ। ਥੱਲੇ ਆਪਣਾ ਇਹ ਬੋਰ ਵਾਲੇ ਪੈਪ ਨੇ ਤੇ ਪੈਪਾਂ ਦੇ ਵਿੱਚ ਕਮਾਦ ਵੇਖੋ ਕਿੱਡੀ ਕਿੱਡੀ ਉੱਚੀ ਹੈ। ਕਿਸਮਾਂ ਮਾੜੀਆਂ ਪੜ੍ਹ ਲਓ ਤੁਸੀਂ, ਇਹ ਕਮਾਦ ਦੀਆਂ ਵੱਖ-ਵੱਖ ਵੈਰਾਈਟੀਆਂ ਨੇ ਭਾਈ। ਜਿਹੜੇ ਮੇਰੇ ਵੀਰ ਕਮਾਦ ਲਾਉਂਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਵੀ ਮੱਟੀ ਮੋਟੀ ਪਤਲੀ ਜਾਂ ਕੀ ਹਿਸਾਬ ਕਿਤਾਬ ਆ। ਬਰੀਕ ਹੈ ਪੂਰਾ, ਅਗੇਤੀ ਕਿਸਮ, ਗੁੜ ਲਈ ਲਿਖਿਆ ਹੈ। ਆਹ ਵੀ ਗੁੜ ਲਈ ਆ, ਨਵੰਬਰ ਦਸੰਬਰ, ਆਹ ਵੀ ਗੁੜ ਲਈ।
ਰਸ ਵਾਲਾ ਵੇਖੋ, ਤੁਸੀਂ ਰੇਹੜੀਆਂ ਤੇ ਵੇਖਿਆ ਹੋਣਾ, ਰਸ ਵਾਲਾ ਕਮਾਦ ਥੋੜ੍ਹਾ ਹੋਰ ਤਰ੍ਹਾਂ ਹੁੰਦਾ ਇਸ ਤਰ੍ਹਾਂ। ਤੇ ਇਹ ਜਿਓ ਕਿਸਮ ਰਸ ਵਾਲੀ, COJ 64, CO 238, COPB 93। ਆਹ ਸਾਰੀਆਂ ਕਿਸਮਾਂ ਵੇਖ ਲਓ ਭਾਈ, ਹੈ ਗੰਨਿਆਂ ਦੀਆਂ। ਇਹ ਵੀ ਗੁੜ ਲਈ ਹੈ, COJ 88, 88 ਵਾਲਾ ਗੰਨਾ। ਵਾਕਈ ਮੱਟੀ ਬਹੁਤ ਵੱਡੀ ਆ ਵੀ ਇਹਦੀ ਤਾਂ ਹੈ। ਉਹਦੇ 'ਚ ਸਾਰੀਆਂ ਗੰਨੇ ਦੀਆਂ ਕਿਸਮਾਂ। ਇਸ ਪਾਸੇ ਕਣਕ ਦੀ ਲੱਗੀ ਹੈ ਸਟਾਲ ਬਈ, ਕਣਕ PAU Ludhiana ਵੱਲੋਂ, ਹਨਾ। ਇੱਥੋਂ ਵਿਖਾਉਂਦੇ ਹਾਂ ਵੈਰਾਈਟੀਆਂ। ਇਹ ਵੇਖੋ ਕਣਕ ਤੇ ਕਣਕ ਦੀਆਂ ਵੈਰਾਈਟੀਆਂ। ਇਹ ਵੈਰਾਈਟੀਆਂ ਨੇ ਤੇ ਨਾਮ ਨੇ ਕਣਕ ਦੇ ਵੀ ਵੇਖੋ।
ਰੇਨ ਫੈਡ ਕੰਡੀਸ਼ਨ, ਜਿੱਥੇ ਪਾਣੀ ਦੀ ਘੱਟ।
ਜਿੱਥੇ ਪਾਣੀ ਦੀ ਘੱਟ ਏ। ਇੱਧਰ ਜੌਂ ਆ ਗਏ। ਇਹ ਆਪਾਂ ਅੱਗੇ ਨਿਕਲ ਆਏ ਆ ਜਿੱਥੇ ਟਰਾਇਲ ਲੱਗੇ ਨੇ ਵੱਖ-ਵੱਖ ਫਸਲਾਂ ਦੇ, ਖਾਸ ਕਰਕੇ ਕਣਕ ਦੇ। ਅੱਗੇ ਜੌਂ, ਮੱਕੀ, ਛੋਲੇ ਸਾਰਾ ਕੁਝ ਮਿਲੇਗਾ ਤੁਹਾਨੂੰ। ਤੇ PAU Ludhiana ਦੀਆਂ ਸਾਰੀਆਂ ਵੈਰਾਈਟੀਆਂ ਇਸ ਪਾਸੇ ਨਾ ਕੋਈ 10-10, 20-20 ਮਰਲਿਆਂ ਦੇ ਟਰਾਇਲ ਲੱਗੇ ਨੇ। ਤੇ ਸ਼ਾਮ ਨੂੰ ਤੁਹਾਨੂੰ ਅਸੀਂ ਸਾਰੇ ਜਿਹੜੇ ਬੀਜ ਨੇ, ਜਿਵੇਂ ਆਹ ਲਿਖੇ ਨਾ PBW 757, ਇਹਦਾ ਤੁਹਾਨੂੰ ਅਲੱਗ ਆਪਾਂ ਵੀਡੀਓ ਇੱਕ ਬਣਾ ਕੇ ਵਿਖਾਉਂਦੇ ਹਾਂ ਅੱਜ ਸ਼ਾਮ ਨੂੰ। ਤੇ ਫਿਲਹਾਲ ਆਪਾਂ ਮੇਲਾ ਕਵਰ ਕਰ ਲਈਏ, ਇੱਕ ਪੁਆਇੰਟ ਤੋਂ ਚੱਲਦੇ ਹਾਂ। ਕਿੱਥੋਂ ਆਏ ਭਰਾ ਜੀ?
ਅਸੀਂ ਆਏ ਜੀ ਮਿੱਠੇਵਾਲ ਤੋਂ ਜੀ।
ਮਿੱਠੇਵਾਲ ਤੋਂ?
ਹਾਂਜੀ।
ਜ਼ਿਲ੍ਹਾ ਸ਼ਹਿਰ ਕਿਹੜਾ ਪੈਂਦਾ ਨੇੜੇ?
ਜ਼ਿਲ੍ਹਾ ਮਲੇਰਕੋਟਲਾ ਜੀ।
ਮਲੇਰਕੋਟਲਾ ਤੋਂ। ਉਧਰ ਕਣਕ ਦਾ ਸਟਾਲ ਸੀ ਤੇ ਇੱਧਰ ਝੋਨੇ ਦਾ। ਝੋਨੇ ਦੀ ਨਵੀਂ ਵੈਰਾਈਟੀ PR 132, ਠੀਕ। ਇਹ ਨਵੀਂ ਵੈਰਾਈਟੀ ਹੈ ਝੋਨੇ ਦੀ PR 132 ਤੇ ਇਹਦੀਆਂ ਵੇਖ ਲਓ ਭਾਈ। ਇਹ ਅੱਗੇ ਸਟਾਲ ਲੱਗਾ ਜੇ ਦਾਲਾਂ ਦਾ। ਕਣਕ ਝੋਨਾ ਹੋ ਗਿਆ, ਹੁਣ ਦਾਲਾਂ। ਤੇ ਦਾਲਾਂ ਦੀਆਂ ਕਿਸਮਾਂ ਇਹ ਵੇਖ ਲਓ। ਗਰਮੀ ਰੁੱਤ ਦੀ ਮੂੰਗੀ, ਇਹ ਮਾਂਹ, ਸਾਉਣੀ ਰੁੱਤ ਦੀ ਮੂੰਗੀ, ਸਾਉਣੀ ਰੁੱਤ ਦੇ ਮਾਂਹ। ਇਹ ਸਾਰੀਆਂ ਚੀਜ਼ਾਂ ਉੱਤੇ ਲਿਖੀਆਂ ਨੇ ਵੈਰਾਈਟੀਆਂ, ਤੁਸੀਂ ਪੜ੍ਹ ਸਕਦੇ ਹੋ। ਜਾਣਕਾਰੀ ਲਈ ਫਿਰ ਤੁਹਾਨੂੰ ਪ੍ਰੋਫੈਸਰ ਸਾਹਿਬ ਨਾਲ ਸੰਪਰਕ ਕਰਨਾ ਪਏਗਾ। ਇਸ ਤਰ੍ਹਾਂ ਸਾਰੇ ਬੈਠੇ ਹੁੰਦੇ ਨੇ ਭਾਈ। ਇਹ ਅੱਗੇ ਆ ਗਏ ਜੀ ਆਪਣੇ ਤੇਲ ਬੀਜ, ਠੀਕ। ਤੇਲ ਬੀਜ, ਸਭ ਤੋਂ ਪਹਿਲਾਂ ਮੂੰਗਫਲੀ। ਇਹ ਮੂੰਗਫਲੀ ਦੀਆਂ ਕਿਸਮਾਂ ਨੇ, ਵੇਖੋ। ਤਿਲ, ਪੰਜਾਬ ਤਿਲ ਨੰਬਰ 2 ਤੇ RT 346, ਸੂਰਜਮੁਖੀ 2080, 1962, 996, ਕਨੋਲਾ, ਗੋਭੀ, ਸਰ੍ਹੋਂ ਹਾਈਬ੍ਰਿਡ, ਇਹ ਸਾਰੀਆਂ ਸਰ੍ਹੋਂ ਦੀਆਂ ਵੈਰਾਈਟੀਆਂ ਨੇ। ਉਸ ਤੋਂ ਬਾਅਦ ਆ ਗਏ ਜੀ ਆਪਣੇ ਚਾਰੇ। ਚਾਰੇ ਸ਼ੁਰੂ ਹੁੰਦੇ ਨੇ ਇੱਧਰੋਂ, ਵੇਖ ਲਓ ਬਾਜਰੇ। ਇਹ ਵੈਸੇ ਸਜਾਇਆ ਗਿਆ ਰੰਗ ਬਰੰਗਾ ਨਾ, ਬਾਜਰਾ ਸਮਝ ਲਿਓ, ਬਾਜਰੇ ਦਾ ਰੰਗ ਆਈ ਹੈ। ਪੰਜਾਬ ਕੰਗਣੀ 1, ਪੰਜਾਬ ਚੀਨਾ 1, ਇਹ ਸਾਰੇ ਇਹ ਬਾਜਰੇ ਦਾ, ਬਾਜਰੇ ਦੀਆਂ ਕਿਸਮਾਂ ਨੇ। ਬਾਜਰਾ, ਚਰੀ, ਸਾਰੀਆਂ ਕਿਸਮਾਂ ਨਾਲ ਉਹਨਾਂ ਦੇ ਨਾਂ ਲਿਖੇ ਨੇ। ਮੱਕੀ ਵਿੱਚ ਹੀ ਹੈ। ਜਵੀ, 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 ਰਾਈ ਘਾਹ, ਲਸਣ ਸਿੰਜੀ, ਸਾਰਾ ਕੁਛ। ਆਹ ਸਾਈਲੇਜ ਪਿਆ ਹੋਇਆ ਪੈਕਟ ਦੇ ਵਿੱਚ। ਇਹ ਚਾਰੇ ਦੀਆਂ ਫਸਲਾਂ।
ਇਹ ਸਕੂਲ ਆਫ ਆਰਗੈਨਿਕ farming, ਯਾਨੀ ਕਿ ਜੈਵਿਕ ਖੇਤੀ, ਤੇ ਇਹਦੇ ਵਿੱਚ ਬੜੇ ਹਰਬਲ ਬੂਟੇ ਤੁਹਾਨੂੰ ਮਿਲਦੇ ਨੇ। ਕੜੀ ਪੱਤਾ ਤੋਂ ਲੈ ਕੇ ਰੋਜ਼ਮੈਰੀ, ਅੜੂਸਾ, ਵਜਰਦੰਤੀ, ਕਪੂਰ ਤੁਲਸੀ, ਬ੍ਰਹਮੀ ਦਿਮਾਗ ਨੂੰ ਚੰਗੀ ਹੁੰਦੀ ਏ, ਗੁੜਮਾਰ, ਅਕਰਕਰਾ, ਪਿਪਲੀ ਮੱਗ। ਆਹ ਵੀ ਵੇਖ ਲਓ ਪਈ ਅਜਵੈਣ ਪੱਤਾ ਆ ਸਾਰੇ, ਵੱਚ, ਅੱਕ, ਸਿੰਨ, ਸਤਾਵਰ, ਸਫੈਦ ਮੁਸਲੀ ਆ ਹੁੰਦੀ ਏ। ਸਫੈਦ ਮੁਸਲੀ ਜਿਹਦੀਆਂ ਜੜ੍ਹਾਂ 'ਚ ਜੜ੍ਹਾਂ ਕੰਮ ਆਉਂਦੀਆਂ ਇਹਦੀਆਂ ਲੱਗਦਾ। ਕੁਆਰ ਹੋ ਗਿਆ, ਕਰਨੌਲੀ। ਇੱਕ ਪਾਸੇ ਜਿੱਥੇ ਵੰਨ ਸੁਵੰਨੀਆਂ ਸਟਾਲਾਂ ਲੱਗੀਆਂ ਖਾਣ ਪੀਣ ਦੀਆਂ ਵੀ ਨਾਲ, ਤੇ ਇੱਥੇ ਭਾਈ ਵੇਖੋ ਪਿੰਡ ਮਹਿਮੂਦਪੁਰਾ, ludhiana ਡਿਸਟ੍ਰਿਕਟ, ਤੇ ਲੰਗਰ ਲਾ ਦਿੱਤੇ ਨੇ ਕਿਸਾਨ ਮੇਲਿਆਂ ਤੇ। ਵਾਹ, ਪਿੰਡ ਮਹਿਮੂਦਪੁਰਾ, ludhiana ਜ਼ਿਲ੍ਹਾ, ਪ੍ਰਸ਼ਾਦੇ ਛਕੇ ਜਾ ਰਹੇ ਨੇ ਭਾਈ। ਹੁਣ ਆਪਾਂ ਜਾ ਰਹੇ ਹਾਂ ਉਸ ਪਾਸੇ ਜਿੱਧਰ ਮਿਲਦੇ ਨੇ ਬੀਜ। ਆ ਵੇਖੋ ਕਿਸਾਨ ਵੀਰ ਲਈ ਜਾਂਦੇ ਨੇ ਬੀਜ। ਕਿਸਾਨ ਮੇਲੇ ਦੀ ਸਭ ਤੋਂ ਵੱਧ ਰੌਣਕ ਵਾਲੀ ਜਗ੍ਹਾ ਇਹ ਹੈ। ਉਧਰ ਵੇਖੋ 1 ਤੋਂ ਲੈ ਕੇ ਕਿੰਨੇ 18 19 ਨੰਬਰ ਤੱਕ ਕਾਊਂਟਰ ਬਣੇ ਨਿੱਕੇ ਨਿੱਕੇ, ਤੇ ਇਸ ਪਾਸੇ ਵੇਖੋ ਵੀ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ। ਆ ਸਾਰੀਆਂ ਲਾਈਨਾਂ ਲੱਗੀਆਂ ਵੇਖੋ। ਆਹ ਉੱਥੇ ਅੱਗੇ ਜਾ ਕੇ ਮਿਲਦਾ ਬੀਜ, ਕੋਈ ਕਣਕ ਦਾ ਬੀਜ, ਹਲਦੀ ਦਾ ਜਾਂ ਕਾਸ਼ ਦਾ ਵੀ ਲੈਣਾ। ਤੇ ਸਵੇਰੇ 8 ਵਜੇ ਤੱਕ ਦੀਆਂ ਲਾਈਨਾਂ ਇੱਥੇ ਲੱਗ ਜਾਂਦੀਆਂ ਨੇ ਏਡੀਆਂ ਏਡੀਆਂ। ਕੋਈ ਕਿੰਨਾ ਹੀ ਮਤਲਬ ਕਿ ਛੇਤੀ ਆ ਜਾਵੇ, ਤੇ ਆਹ ਸਾਰੀਆਂ ਲਾਈਨਾਂ ਲੱਗੀਆਂ ਨੇ ਬਈ। ਵੇਖੋ ਇਹ ਸਾਰੇ ਕਿਸਾਨ ਇੱਧਰ ਵੇਖੋ ਧੁੱਪ 'ਚ ਵੀ ਖੜੇ ਨੇ ਭਾਈ। ਆਹ ਤੇ ਸ਼ੈੱਡ ਪਾਇਆ ਚਲੋ ਵਧੀਆ, ਪਰ ਲੰਬਾਈ ਘੱਟ ਏ। ਤੇ ਇੱਧਰ ਵੇਖੋ ਧੁੱਪ ਦੇ ਵਿੱਚ ਵੀ ਸਾਰੇ ਕਿਸਾਨ ਵੀਰ ਖਲੋਤੇ ਨੇ ਤੇ ਲਾਈਨਾਂ ਬੀਜ ਲੈਣ ਵਾਸਤੇ ਲੱਗੀਆਂ ਨੇ ਬਈ। ਇਹ ਯੂਨੀਵਰਸਿਟੀ ਦਾ ਬੀਜ ਸੈਂਟਰ ਕਹਿ ਲਈਏ। ਵੱਡੀ ਮਾਤਰਾ ਜੋ ਤੁਸੀਂ ਬੀਜ ਲੈਣਾ, ਵੈਸੇ ਤਾਂ ਗੇਟ ਨੰਬਰ 1 ਤੋਂ ਮਿਲ ਜਾਂਦੇ ਨੇ ਸਬਜ਼ੀਆਂ ਸੁਬਜ਼ੀਆਂ ਦੇ, ਪਰ ਜੇ ਤੁਸੀਂ ਥੈਲੀਆਂ ਥੁਲੀਆਂ ਲੈਣੀਆਂ 10 ਕਿਲੋ 15 ਕਿਲੋ ਜਿੰਨੇ ਦੀ ਵੀ ਹੁੰਦੀ ਹੈ, ਉਹ ਸਾਰੀ ਤੁਹਾਨੂੰ ਇੱਥੋਂ ਮਿਲੇਗੀ ਰਜਿਸਟਰਡ ਕਰਾ ਕੇ। ਆ ਮੇਰਾ ਵੀਰ ਚੁੱਕੀ ਲਿਆਉਂਦਾ ਇੱਕ। ਹਰੇਕ ਸਾਲ ਹੀ ਨਵਾਂ ਕੋਈ ਬੀਜ ਜਾਂ ਸੋਧ ਆ ਜਾਂਦੀ ਹੈ ਕਣਕ 'ਚ, ਝੋਨੇ 'ਚ, ਮੱਕੀ 'ਚ ਜਾਂ ਹੋਰ ਵੀ ਜਿਹੜੀਆਂ ਵੈਰਾਈਟੀਆਂ ਹੁੰਦੀਆਂ ਨੇ ਫਸਲਾਂ ਦੀਆਂ, ਉਹ ਸਾਰੀਆਂ, ਠੀਕ ਹੈ। ਸੋ ਇਹ ਸਾਰਾ ਕੇਂਦਰ ਬੀਜ ਦਾ। ਇੱਧਰ ਭੀੜ ਥੋੜ੍ਹੀ ਘੱਟ ਹੈ ਕਿਉਂਕਿ ਛੇਤੀ ਇੱਧਰ ਨਿਬੜੀ ਜਾਂਦਾ ਕੰਮ। ਇਹ ਸੁਧਰੇ ਬੀਜਾਂ ਦੀ ਕਿੱਟ ਆ ਪੂਰੀ ਹੈ। ਸਬਜ਼ੀਆਂ ਕਿਹੜੀਆਂ ਕਿਹੜੀਆਂ ਛਪੀਆਂ ਨੇ?
ਖੀਰਾ, ਘੀਆ ਤੋਰੀ, ਲੋਬੀ, ਘੀਆ ਕੱਦੂ, ਕਰੇਲਾ,
ਹਾਂ, ਹਾਂ, ਜਿਹੜੀਆਂ ਹੁਣ ਹੋਣੀਆਂ ਗਰਮੀ 'ਚ। ਠੀਕ ਹੈ।
ਵਾਲੂ ਦੀ ਸਬਜ਼ੀ ਸਾਰੀ ਹੈ।
ਇਹ ਸਕੂਲ ਆਫ ਆਰਗੈਨਿਕ farming ਹੈ ਜਿੱਥੇ ਆਪਾਂ ਖੜੇ ਹਾਂ। ਤੇ ਆਹ ਵੇਖੋ ਮੇਰੇ ਵੀਰ ਕਿਸਾਨ ਲਾਈਨਾਂ ਲਾ ਕੇ ਬੀਜ ਲੈਂਦੇ ਹੋਏ, ਬੜਾ ਵਧੀਆ ਲੱਗਦਾ ਬਈ। ਠੀਕ।